ਲੰਗਰ ਦਾ ਪ੍ਰਬੰਧ, ਚਾਹ ਪਕੌੜਾ ਚੱਲ ਰਿਹਾ। ਲੋਕੀ ਬੜੀ ਧੂਮਧਾਮ ਦੇ ਨਾਲ ਇਸ ਪਵਿੱਤਰ ਦਿਨ ਨੂੰ ਸੈਲੀਬ੍ਰੇਟ ਕਰ ਰਹੇ ਨੇ। ਸਤਿਕਾਰਯੋਗ ਭੈਣ ਭਰਾਵੋ, ਸਾਰਿਆਂ ਨੂੰ ਨਵੇਂ ਸਾਲ ਤੇ ਵੱਡੇ ਦਿਨ ਦੀ ਮੁਬਾਰਕਬਾਦ। ਜਿਵੇਂ ਕਿ ਪਿੰਡ ਅਠਵਾਲ ਵੱਲੋਂ ਅਸੀਂ ਬੋਲ ਰਹੇ ਹਾਂ, ਇੱਥੇ ਲੰਗਰ ਦਾ ਪ੍ਰਬੰਧ, ਚਾਹ ਪਕੌੜਾ ਚੱਲ ਰਿਹਾ। ਲੋਕੀ ਬੜੀ ਧੂਮਧਾਮ ਦੇ ਨਾਲ ਇਸ ਪਵਿੱਤਰ ਦਿਨ ਨੂੰ ਸੈਲੀਬ੍ਰੇਟ ਕਰ ਰਹੇ ਨੇ। ਔਰ ਅਸਲ ਵਿੱਚ ਸਾਡਾ ਪ੍ਰਭੂ ਯਿਸੂ ਮਸੀਹ ਜਿਹੜਾ ਜਿਉਂਦਾ ਪਰਮੇਸ਼ਰ ਆ, ਸਾਡਾ ਜਨਮ, ਪਰਮੇਸ਼ਰ ਦਾ ਜਨਮ ਤੇ ਸਾਡੀ ਜ਼ਿੰਦਗੀ ਵਿੱਚ ਉਦੋਂ ਹੀ ਹੋ ਗਿਆ ਜਦੋਂ ਉਹਨੇ ਸਾਡੀ ਜ਼ਿੰਦਗੀ ਦੇ ਵਿੱਚ ਆਪਣਾ ਮਨ ਲਿਆ। ਸਾਡਾ ਉਸ ਦਿਨ ਤੋਂ ਹੀ ਵੱਡਾ ਦਿਨ ਆ। ਪਰ ਫਿਰ ਵੀ ਅੱਜ ਅਸੀਂ ਸਾਰੇ ਭਰਾ, ਭੈਣਾਂ, ਬਜ਼ੁਰਗ ਸਾਰੇ ਇੱਥੇ ਬੜੇ ਉਤਸ਼ਾਹ ਦੇ ਨਾਲ ਇਸ ਪਵਿੱਤਰ ਦਿਨ ਨੂੰ ਸੈਲੀਬ੍ਰੇਟ ਕਰ ਰਹੇ ਹਾਂ। ਔਰ ਤੁਹਾਨੂੰ ਵੀ ਸੱਦਾ, ਜਿਹੜੇ ਲਾਗੇ ਪਿੰਡ ਦੇ, ਆਓ ਔਰ ਲੰਗਰ ਛਕੋ, ਚਾਹ ਪਕੌੜਾ ਚੱਲ ਰਿਹਾ, ਆਨੰਦ ਮਾਣੋ। ਧੰਨਵਾਦ।